ਨਾਈਆਂ ਕਰ ਲਈਆਂ। ਅੱਜ ਆਪਾਂ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਭੂਤ ਨਿਕਲਦੇ ਆ। ਤੁਹਾਨੂੰ ਮਿੱਤਰੋ ਇਸ ਚੀਜ਼ ਦੀ ਨੌਲੇਜ ਆ, ਇੱਕ ਜਗ੍ਹਾ ਇਦਾਂ ਦੀ ਆ, ਉੱਥੇ ਭੂਤ ਨਿਕਲਦੇ ਆ, ਮਤਲਬ ਕਿ ਸਰੀਰ ਦੇ ਵਿੱਚੋਂ ਚੀਜ਼ਾਂ ਬਾਹਰ ਆਉਂਦੀਆਂ ਹਨਾ, ਮਤਲਬ ਕਿ ਜੋ ਵੀ ਕਿਸੇ ਤੇ ਪਹਿਰਾ ਹੁੰਦਾ ਜਾਂ ਕੁਝ ਵੀ ਹੁੰਦਾ, ਇਦਾਂ ਦੀਆਂ ਚੀਜ਼ਾਂ ਹਨਾ। ਬਹੁਤ ਜ਼ਿਆਦਾ ਮਸ਼ਹੂਰ ਜਗ੍ਹਾ ਆ ਤੇ ਜਿਹੜੇ ਮਤਲਬ ਕਿ ਜਾਣਦੇ ਆ, ਉਹ ਪਹਿਲੇ ਹੀ ਕਮੈਂਟ ਕਰਕੇ ਦੱਸਣ ਲੱਗ ਪਓ। ਚਲੋ ਚਲੋ, ਦਬਾ ਦਬ ਬੈਠੋ ਗੱਡੀ 'ਚ, ਕੋਈ ਰਹਿ ਨਾ ਜਾਵੇ। ਗੱਡੀ ਤਾਂ ਮੈਂ ਅੱਜ ਚਲਾਉਣੀ ਨਹੀਂ, ਕਿਉਂਕਿ ਗੱਡੀ ਲਈ ਤਾਂ ਮੈਂ ਨਾਲ ਭਰਾ ਲੈ ਕੇ ਜਾਣਾ ਕੋਈ, ਕਿਉਂਕਿ ਖੱਡਾਂ ਵਾਲਾ ਮਾਹੌਲ ਆ ਉੱਧਰ। ਪ੍ਰੀਤ, ਤੇਰੇ ਵੀ ਭੂਤ ਕੱਢਣੇ ਆ ਉੱਥੇ ਜਾ ਕੇ।
ਮੇਰੇ ਚ ਕੋਈ ਨਹੀਂ ਹੈਗੇ।
ਰਵੀ, ਤੇਰੇ 'ਚ ਤਾਂ ਨਹੀਂ ਭੂਤ?
ਮੈਂ ਤਾਂ ਭਾਜੀ ਕਿੱਥੇ, ਮੇਰੇ ਤਾਂ ਲਵੇ ਨਹੀਂ ਲੱਗਦਾ।
ਆਹ ਸਵੇਰੇ ਕਹਿੰਦਾ ਸੀ ਭਾਜੀ ਮੈਂ ਜਾਣਾ ਨਹੀਂ।
ਰਵੀ ਏਦਾਂ ਕਹਿੰਦਾ ਸੀ।
ਲਓ ਜੀ, ਰਵੀ ਵੀ ਬਿਆਨ ਬਦਲ ਗਿਆ। ਸਵੇਰੇ ਕਹਿੰਦਾ ਸੀ ਮੈਂ ਜਾਣਾ ਨਹੀਂ, ਜਦੋਂ ਮੈਂ ਲਿਆ ਭੂਤਾਂ ਦਾ ਨਾਂ, ਕਹਿੰਦਾ ਮੈਂ ਵੀ ਜਾਣਾ, ਮੈਂ ਵੀ ਜਾਣਾ। ਮੈਂ ਕਿਹਾ ਚੱਲ ਫੇਰ ਤੇਰੇ ਹੀ ਕਢਾਉਣਾ ਜਾ ਕੇ। ਲਓ ਜੀ, ਬੇੜਾ ਬਹਿ ਗਿਆ। ਪ੍ਰੀਤ ਮੇਰਾ ਕਾਰਡ ਲੈ ਕੇ ਨਿਕਲ ਗਈ, ਕਹਿੰਦੀ ਮੈਂ ਇਹ ਚੋਂ ਪੈਸੇ ਕਢਾਉਣੇ ਆ।
ਰੁਕੋ, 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 ਹੁਣ ਕਾਰਡ ਚਲਾ ਲਿਆ ਤਾਂ ਰਸ ਵਾਲਾ ਆ ਗਿਆ। ਹੁਣ ਰਸ ਤਾਂ ਪੀ ਕੇ ਜਾਵਾਂਗੇ। ਹੁਣ ਪੈਸੇ ਕਢਾਏ ਤਾਂ ਖਰਚ ਵੀ ਲਈਏ ਮਾੜੇ ਮੋਟੇ।
ਇਹ ਗਲਤ ਗੱਲ ਹੈ, ਭਾਬੀ ਦਾ ਸੂਟ ਖਰਾਬ ਕਰ ਰਹੇ ਹੋ ਤੁਸੀਂ।
ਰਸ ਬਣਾ ਰਿਹਾ ਰਸ, ਮੈਂ ਇਹਨੂੰ ਕਿਹਾ ਹੈਂਡ ਵਾਸ਼ ਕਰ, ਪਰ ਇਹਨੇ ਬਹੁਤ ਵਧੀਆ ਚੀਜ਼ ਕੱਢੀ ਆ ਇਹਦੇ ਗਲਵਸ। ਜੇ ਸਾਰੇ ਰਸ ਵਾਲੇ ਇਹ ਚੀਜ਼ ਫੋਲੋ ਕਰਨ, ਤੁਹਾਨੂੰ ਸਾਫ ਸੁਥਰਾ ਖਾਣ ਪੀਣ ਨੂੰ ਮਿਲ ਜਿਆ ਕਰੇ। ਰਸ ਪੀ ਕੇ ਹਟੇ ਹੀ ਸੀ ਹਲੇ, ਫੇਰ ਫੈਨ ਫੂਨ ਕੱਟੇ ਹੋਏ, ਫੋਟੋਆਂ ਕਰਾ ਕੇ ਫੇਰ ਹੋ ਗਏ ਸਿੱਧੇ ਆਪਾਂ। 10-15 ਰੁਪਈਏ ਦੇ ਦੋ, ਬਾਬਿਆਂ ਨੇ ਪਹਾੜਾਂ ਤੇ ਜਾਣ ਦਾ ਪ੍ਰੋਗਰਾਮ ਬਣਾਇਆ ਆ। ਡਾਇਲੌਗ ਬਹੁਤ ਮਸ਼ਹੂਰ ਹੋਇਆ ਸੀ ਇਹ। ਤੇ ਅੱਜ ਕੀ ਸੱਚੀ ਬਾਬੇ ਪਹਾੜਾਂ ਵੱਲ ਨੂੰ ਨਿਕਲੇ ਆ ਤੇ 10-15 ਨਹੀਂ, 10-15 ਪਾ ਕੇ ਜਾਵਾਂਗੇ।
10-15 ਹਜ਼ਾਰ ਚਾਹੀਦਾ।
ਹਾਂ, ਹੁਣ ਹਜ਼ਾਰ ਚਾਹੀਦਾ, ਹੁਣ ਨਹੀਂ ਗੱਲ ਬਣਨੀ।
ਲੋ ਜੀ, ਹੋ ਗਈ ਹਿਮਾਚਲ ਚ ਐਂਟਰੀ। ਲੋਂਗੀਏ ਨੂੰ ਪੰਜਾਬ 'ਚ ਪਿਆਰ ਕਰਨ ਵਾਲੇ ਤਾਂ ਬਹੁਤ ਆ ਤੇ ਉਹਨਾਂ ਦਾ ਟੋਲ ਵੀ ਨਹੀਂ ਲੱਗਦਾ ਪੰਜਾਬ ਦੇ ਵਿੱਚ। ਤੇ ਦੇਖਦੇ ਆ ਕਿ ਹਿਮਾਚਲ ਵਾਲੇ ਟੋਲ ਲੈਂਦੇ ਆ ਕਿ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਲਿਆ, ਨਹੀਂ ਲਿਆ।
ਲੰਗਰ ਲੱਗਾ ਆ ਮਾਂ ਚਿੰਤਪੁਰਨੀ ਦੇ ਰਾਹ 'ਚ। ਚਲੋ, ਲੰਗਰ ਹਮੇਸ਼ਾ ਨਾ ਭੁੰਜੇ ਬਹਿ ਕੇ ਖਾਈਦਾ ਹੁੰਦਾ, ਚਾਹੇ ਮਾਤਾ ਦਾ ਹੋਵੇ, ਚਾਹੇ ਮਹਾਦੇਵ ਦਾ, ਚਾਹੇ ਗੁਰਦੁਆਰੇ ਦਾ ਹੋਵੇ।
ਨੀਵੇਂ ਹੋ ਕੇ।
ਪਰਮਾਤਮਾ ਤੋਂ ਵੱਡਾ ਨਹੀਂ ਕੋਈ ਵੀ ਹੁੰਦਾ, ਪਰਮਾਤਮਾ ਤੋਂ ਨੀਚੇ ਰਹੀਦਾ। ਮੇਰੇ
ਭਰਾ ਸਾਰੇ ਸੋਚਾਂ 'ਚ ਪਏ ਹੋਣੇ ਆ ਮੈਨੂੰ ਲੱਗਦਾ, ਨਾਲੇ ਬੋਰ ਨਾ ਹੋ ਜਾਏ ਬਲੌਗ ਦੇਖਦੇ। ਮੈਨੂੰ ਇਦਾਂ ਲੱਗਦਾ ਵੀ ਮੈਂ ਬਲੌਗ ਕੋਈ ਬੋਰਿੰਗ ਵਾਲਾ ਨਹੀਂ ਬਣਾਇਆ। ਬਸ ਹੁਣ ਥੋੜੀ ਦੇਰ ਵੇਟ ਕਰਨੀ ਆ, ਬਸ ਪਹੁੰਚ ਚੱਲੇ।
ਇਹ ਵੀਡੀਓ ਦੇਖਦੇ ਮੇਰੇ ਭਰਾ ਦਿਮਾਗ ਘੁਮਾਉਂਦੇ ਹੋਣੇ ਆ, ਕਿਹੜੀ ਜਗ੍ਹਾ ਆ ਇਹ?
ਜਿੱਥੇ ਭੂਤ ਨਿਕਲਦੇ ਆ।
ਜਿੱਥੇ ਭੂਤ ਨਿਕਲਦੇ ਆ।
ਪਤਾ ਕੀ ਸੁਣਿਆ ਸੀ, ਕਹਿੰਦੇ ਜਿਨ੍ਹਾਂ ਦੇ ਵਿੱਚ ਇਦਾਂ ਕੋਈ ਓਪਰੀ ਅਸਰ ਹੋਵੇ, ਉਹ ਬੰਦੇ ਤਾਂ ਉੱਥੇ ਜਾਂਦੇ ਨਹੀਂ, ਉਹਨਾਂ ਨੂੰ ਖਿੱਚ ਕੇ ਲੈ ਕੇ ਜਾਣਾ ਪੈਂਦਾ।
ਹਾਂ।
ਤੁਸੀਂ ਕਿੱਦਾਂ ਕਹਿਤਾ ਮੇਰੇ 'ਚ ਭੂਤ ਆ, ਮੈਂ ਤਾਂ ਆਰਾਮ ਨਾਲ ਬੈਠੀ ਆ।
ਨਹੀਂ, ਤੂੰ ਬਹੁਤ ਡਰਾਮੇ ਕਰਦੀ ਸੀ ਪਹਿਲਾਂ, ਮੈਂ ਜਾਣਾ ਨਹੀਂ ਜਾਣਾ। ਲੌਂਗੀਆ ਤੇਰੀ ਬਹੁਤ ਚੜ੍ਹਾਈ ਆ, ਲੌਂਗੀਆ ਤੇਰੀ ਬਹੁਤ ਚੜ੍ਹਾਈ ਆ। ਸੱਚੀ ਆ, ਦੇਖੋ ਕਿੰਨੀ ਚੜ੍ਹਾਈ ਆ ਮਿੱਤਰੋ, ਆ ਦੇ।
ਮਿੱਤਰੋ, ਇੱਕ ਵਾਰੀ ਨਾ ਆਪਾਂ ਸ਼ਿਵਰਾਤਰੀ ਤੇ ਆਏ ਸੀਗੇ, ਮੇਰੇ ਨਾਲ ਮੁੰਡਾ ਸੀਗਾ, ਉਹ ਇਦਾਂ ਘੋਟ ਘੋਟ ਕੇ ਰਗੜਾ ਨਹੀਂ ਬਣਾਉਂਦੇ ਹੁੰਦੇ ਭੰਗ ਵਾਲਾ, ਤੇ ਮੈਂ ਵੀ ਪੀ ਲਿਆ।
ਤੇ ਉਹਨਾਂ ਨੇ ਦੇਖ ਕੇ ਕਹਿੰਦਾ ਮੈਂ ਵੀ ਪੀਣਾ ਆ। ਲੈ ਵੀ ਉਹਨੇ ਵੀ ਪੀ ਲਿਆ। ਕਦੀ ਉਹਨੇ ਪੀਤਾ ਤਾਂ ਹੈ ਨਹੀਂ ਸੀਗਾ ਰਗੜਾ ਸ਼ਰਧਾਈ। ਫੇਰ ਕੀ ਹੋਇਆ, ਮੁੜ ਕੇ ਜਦੋਂ 5 ਮਿੰਟ ਹੋਏ ਪੀਤੇ ਨੂੰ, 7 ਮਿੰਟ, ਮੇਰਾ ਗੁੱਟ ਫੜ ਲਿਆ ਉਹਨੇ। ਮੈਂ ਕੀ ਹੋਇਆ? ਕਹਿੰਦਾ ਲੌਂਗੀਆ ਮੈਨੂੰ ਖੱਡ ਖਿੱਚਦੀ ਆ, ਮਤਲਬ ਕਿ ਸੜਕ ਤੇ ਤੁਰਿਆ ਤੁਰਿਆ ਖੱਡ ਵੱਲ ਨੂੰ ਮੱਲੋ ਮੱਲੀ ਜਾਈ ਜਾਵੇ। ਮੈਂ ਕਿਹਾ ਮਾਮਾ ਤੂੰ ਇਹਨੂੰ ਇੱਥੇ ਲੰਮਾ ਪਾਓ, ਕਿਤੇ ਮੇਰੇ ਗਲ ਨਾ ਪੈ ਜਾਵੇ।
ਉਸਤਾਦ ਜੀ ਚਲੋ।
ਹਾਂਜੀ, ਆ ਜਾਓ, ਆ ਜਾਓ।
ਹਾਲੇ ਅਸੀਂ ਜਗ੍ਹਾ ਤੇ ਐਂਟਰ ਹੋਏ ਸੀਗੇ ਕਿ ਇੱਥੇ ਵੀ ਲੌਂਗੀਏ ਨੂੰ ਪਿਆਰ ਕਰਨ ਵਾਲੇ ਮਿਲ ਗਏ ਬਹੁਤ ਸਾਰੇ ਲੋਕ, ਤੇ ਅਸੀਂ ਫੋਟੋਆਂ ਕਰਾ ਕੇ ਜਲਦੀ ਜਲਦੀ ਨਿਕਲ ਗਏ ਅੱਗੇ ਦਰਬਾਰ ਨੂੰ।
ਕਹਿੰਦੇ ਸਾਰਾ ਕੁਝ ਪਹਿਲਾਂ ਲਾਹੁਣਾ ਪੈਣਾ ਜਦੋਂ ਆਪਾਂ ਇਸ਼ਨਾਨ ਕਰਕੇ ਆਉਣਾ। ਉੱਥੇ ਤੁਹਾਨੂੰ ਦਿਖਾਉਣਾ ਲੋਕਾਂ ਦੀਆਂ ਕਿੱਦਾਂ ਚੀਕਾਂ ਪੈਂਦੀਆਂ, ਕਿੰਨੀ ਪਾਵਰ ਆ ਇੱਥੇ ਜਗ੍ਹਾ 'ਚ। ਨਾਈਆਂ ਕਰ ਲਈਆਂ ਨਾਈ। ਹਾਂਜੀ, ਤੁਸੀਂ ਸਾਰਿਆਂ ਨੇ ਇਹ ਬਲੌਗ ਦੇਖ ਹੀ ਲਿਆ ਹੋਣਾ ਆ। ਹੁਣ ਸਾਰੇ ਜਾਣੇ ਵੀਡੀਓ ਥੱਲੇ ਕਮੈਂਟ ਕਰਕੇ ਦੱਸੋ ਕਿ ਇਹ ਜਗ੍ਹਾ ਕਿੱਥੇ ਸਥਿਤ ਵਾ, ਇਸ ਜਗ੍ਹਾ ਦੀ ਕੀ ਲੋਕੇਸ਼ਨ ਵਾ। ਕਿਵੇਂ ਲੱਗਾ ਅੱਜ ਦਾ ਬਲੌਗ? ਮੈਂ ਹੁਸ਼ਿਆਰਪੁਰ ਆਇਆ ਸੀ ਤੇ ਤੁਹਾਨੂੰ ਇਹ ਜਗ੍ਹਾ ਦਿਖਾਈ ਤੇ ਬਹੁਤ ਲੋਕ ਇੱਥੇ ਆਉਂਦੇ ਆ, ਬਹੁਤ ਸ਼ਰਧਾ ਲੈ ਕੇ ਆਉਂਦੇ ਆ। ਬਹੁਤ ਪਾਵਰਫੁੱਲ ਤੇ ਤਾਕਤਵਰ ਇਹ ਜਗ੍ਹਾ ਆ ਤੇ ਹੁਸ਼ਿਆਰਪੁਰ ਦੇ ਲਾਗੇ ਹੀ ਪੈਂਦੀ ਆ ਨਾ ਪ੍ਰੀਤਾ? ਤੇ ਬਹੁਤ ਸੋਹਣਾ ਲੱਗਾ ਸਾਨੂੰ ਇੱਥੇ ਆ ਕੇ, ਦਿਲ ਨੂੰ ਸਕੂਨ ਮਿਲਿਆ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਲੌਗ ਸ਼ੇਅਰ ਕਰਿਓ ਦੱਬ ਕੇ। Love you all.
Love you, love you.
Love you ਸਾਰਿਆਂ ਨੂੰ, ਲਵ you, love you. ਖਿਆਲ ਰੱਖੋ, ਇਦਾਂ ਹੀ ਰੱਖੋ ਖਿੱਚ ਕੇ, ਤੁਹਾਡੇ ਸਿਰ ਤੇ ਹੀ ਮੁੱਕਦਾ ਲੌਂਗੀਆ। Love you, love you, love you, love you.